ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ, ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਜੈ ਪੀਰਾਂ ਦੀ, ਜੈ ਫਕਰਾਂ ਦੀ, ਜੈ ਵਲੀਆਂ ਦੀ, ਜੈ ਮਸਤਾਂ ਦੀ, ਜੈ ਬਾਬੇ ਜ਼ਹਿਰ ਵਲੀ ਦੀ। ਸੋ ਜੋ ਇਹ ਮੇਲਾ ਆ ਬਾਬਾ ਜੀ ਦਾ, ਸਰਕਾਰ ਦਾ, ਬਾਬਾ ਜ਼ਹਿਰ ਵਲੀ ਸਰਕਾਰ ਦਾ, ਅੱਜ ਤੋਂ ਜਿਸ ਟਾਈਮ ਦੇ ਵਿੱਚ ਪੈਂਤੀ ਰੁਪਈਏ ਮਜ਼ਦੂਰ ਦੀ ਦਿਹਾੜੀ ਹੁੰਦੀ ਸੀ ਅਤੇ ਪੈਂਹਠ ਰੁਪਈਏ ਤਕੜੇ ਮਿਸਤਰੀ ਦੀ ਦਿਹਾੜੀ ਹੁੰਦੀ ਸੀ, ਉਸ ਟਾਈਮ ਦੇ ਵਿੱਚ ਇਹ ਡੇਰਾ ਬਣਿਆ ਗਿਆ। ਉਸ ਟਾਈਮ ਤੋਂ ਹੀ ਇਹ ਬਾਬਾ ਜੀ ਦਾ ਮੇਲਾ ਸ਼ੁਰੂ ਕੀਤਾ ਗਿਆ। ਅੱਜ ਤੱਕ ਇਹ ਮੇਲਾ ਬਾਬਾ ਜੀ ਦਾ ਹੋ ਰਿਹਾ ਆ। ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਨਗਰ ਪੰਚਾਇਤ ਦੇ ਸਹਿਯੋਗ ਨਾਲ ਅਤੇ ਐਨ ਆਰ ਆਈ ਜੋ ਦੇਸਾਂ ਪ੍ਰਦੇਸਾਂ ਵਿੱਚ ਬੱਚੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਬਾਬਾ ਜੀ ਦੇ ਦਰਬਾਰ ਦਾ, ਸਰਕਾਰ ਦਾ ਮੇਲਾ ਉਦੋਂ ਤੋਂ ਸ਼ੁਰੂ ਹੋਇਆ ਆ, ਹੁਣ ਤੱਕ ਮੇਲਾ ਚੱਲ ਰਿਹਾ। ਘੱਟੋ ਘੱਟ ਤੇ ਵੀਹ ਸਾਲ ਹੋ ਗਏ ਇਸ ਮੇਲੇ ਨੂੰ ਬਾਬਾ ਜੀ ਦੇ ਦਰਬਾਰ 'ਤੇ ਹੁੰਦੇ ਨੂੰ। ਸਾਨੂੰ ਤਾਂ ਜੀ ਦੇਖ ਲਓ ਵੀ ਸੱਠ ਸਾਲ ਦੀ ਉਮਰ ਹੋ ਗਈ ਆ ਸਾਡੀ, ਅਤੇ ਉਸ ਵੇਲੇ ਸਾਡੇ ਹਜੇ ਕੋਈ ਐਡਾ ਖਾਸ ਦਾੜ੍ਹੀ ਮੁੱਛ ਨਹੀਂ ਸੀ ਉਤਰੀ, ਜਦੋਂ ਦੇ ਅਸੀਂ ਇਸ ਦਰਬਾਰ 'ਤੇ ਆਉਂਦੇ ਜਾਂਦੇ ਹਾਂ, ਬਾਬਾ ਜੀ ਦੀ ਸੇਵਾ ਕਰਦੇ ਹਾਂ। ਬਾਬਾ ਜੀ ਦਾ ਮੇਲਾ ਸ਼ੁਰੂ ਕਰਾਇਆ ਅਤੇ ਮੁੜ ਕੇ ਗ੍ਰਸਤ ਵਿੱਚ ਪੈ ਗਏ ਆ, ਵਿਆਹ ਸ਼ਾਦੀ ਹੋ ਗਿਆ, ਆਪਣੇ ਬੱਚੇ ਵੀ ਪਾਲੇ ਆ ਅਤੇ ਬਾਬਾ ਜੀ ਦਾ ਸਾਥ ਦਰਬਾਰ ਦਾ ਵੀ ਨਿਭਾਇਆ ਆ। ਉਹਨਾਂ ਦਾ ਨਾਂ ਲੈਂਦੇ ਹਾਂ, ਚਿਰਾਗ ਬੱਤੀ ਕਰਦੇ ਹਾਂ, ਹਰ ਵੇਲੇ ਉਹਨਾਂ ਦੇ ਚਰਨਾਂ 'ਚ ਰਹਿੰਦੇ ਹਾਂ ਜੀ। ਦੇਖੋ, ਬਾਬਾ ਜੀ ਦੀ ਝੰਡੇ ਚਾਦਰ ਦੀ ਰਸਮ ਅਦਾ ਕੀਤੀ ਜਾਂਦੀ ਆ।
ਫਿਰ ਲੰਗਰ ਭੰਡਾਰੇ ਤੁਰੰਤ ਵਰਤਾਏ ਵਰਤਾਏ ਜਾਂਦੇ ਆ। ਫਿਰ ਮਹਿਫਲਾਂ ਕਰਾਈਆਂ ਜਾਂ ਮਹਿਫਲ ਕਰਾਈ ਜਾਂਦੀ ਆ। ਦੂਸਰੇ ਦਿਨ ਫਿਰ ਪਹਿਲੇ ਦਿਨ ਮਹਿਫਲ ਕਰਾ ਕੇ ਛਿੰਝ ਪਵਾਈ ਜਾਂਦੀ ਆ, ਦੂਸਰੇ ਦਿਨ ਫਿਰ ਲੰਗਰ ਭੰਡਾਰੇ ਬਾਬੇ ਦੇ ਬੇਅੰਤ ਚੱਲਦੇ ਆ। ਬਾਬਾ ਜੀ ਦਾ ਗੁਣਗਾਨ ਹੋ ਰਿਹਾ ਆ, ਮਹਿਫਲ ਚੱਲ ਰਹੀ ਆ, ਨਕਲਾਂ ਹੋ ਰਹੀਆਂ ਆ। ਇਹ ਸੰਗਤਾਂ ਦੇ ਸੰਯੋਗ ਨਾਲ ਆ, ਸਮੂਹ ਸੰਗਤਾਂ ਦੇ ਸਮੂਹ। ਅਸੀਂ ਤਾਂ ਸੇਵਾਦਾਰ ਆ ਇਹਨਾਂ ਦੇ, ਸੰਗਤਾਂ ਦੇ ਜੋੜਿਆਂ ਵਰਗੇ ਵੀ ਨਹੀਂ ਹੈਗੇ। ਇਹ ਬਾਬਾ ਜੀ ਦੇ ਦਰਬਾਰ ਦੇ ਸੰਗ ਦੀ ਖਾ ਕਰਕੇ ਵੀ ਨਹੀਂ ਹੈਗੇ। ਅਸੀਂ ਉਹਨਾਂ ਦੀ ਸੇਵਾ ਨਿਭਾਉਂਦੇ ਆਏ ਆ, ਜਿੰਨਾ ਚਿਰ ਜਿੰਦੇ ਆ ਓਨਾ ਚਿਰ ਆਪਣੀ ਸੇਵਾ ਨਿਭਾਉਂਦੇ ਰਵਾਂਗੇ। ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਬੱਚਿਓ, ਨਸ਼ਿਆਂ ਤੋਂ ਬਚੋ, ਨਸ਼ੇ ਤੋਂ ਦੂਰ ਹੋ ਜਾਓ, ਆਪਣੀਆਂ ਜ਼ਿੰਦਗੀਆਂ ਬਚਾਓ। ਇੱਕ ਦੂਏ ਯਾਰ ਦੋਸਤ ਦੀ ਸਲਾਹ ਲੈ ਕੇ ਉਹਦੇ ਮਗਰ ਲੱਗ ਕੇ ਨਸ਼ਾ ਨਾ ਕਰੋ। ਜੇ ਤੁਹਾਨੂੰ ਕੋਈ ਯਾਰ ਦੋਸਤ ਕਹਿੰਦਾ ਆ ਜਾਵੇ ਲਾ ਲਾ ਤੂੰ ਵੀ, ਤਾਂ ਇਹ ਕੰਮ ਕਰਨੇ ਬੱਚਿਓ ਛੱਡ ਦਿਓ। ਸਾਡੀ ਮਿਹਨਤ ਆ ਤੁਹਾਡੇ ਮੂਹਰੇ, ਅਸੀਂ ਦਵਾਈਆਂ ਦਿੰਦੇ ਆ। ਬਾਕੀ ਅਸੀਂ ਇਹ ਵੀ ਕਹਿੰਦੇ ਆ, ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਆ, ਨਸ਼ੇ ਵੇਚਣ ਵਾਲੇ ਆ, ਨਸ਼ਿਆਂ ਦੇ ਮੁੰਡਿਆਂ ਨੂੰ ਲਾਉਣ ਵਾਲੇ ਆ, ਪੀਰਾਂ ਮੂਹਰੇ ਦੁਆ ਕਰਦੇ ਆ ਉਹਨਾਂ ਦਾ ਰਹਿਣ ਕੱਖ ਨਾ ਦੇਈਂ, ਦੁਨੀਆ ਤੇ ਉਹਨਾਂ ਦਾ ਨਿਸ਼ਾਨ ਨਾ ਰਵੇ, ਜਿੱਦਾਂ ਉਹਨਾਂ ਦੇ ਮਾਵਾਂ ਦੇ ਪੁੱਤ ਮਾਰ ਦਿੱਤੇ ਨਸ਼ੇ ਖਿਲਾ ਖਿਲਾ ਕੇ। ਜੈ ਪੀਰਾਂ ਦੀ, ਜੈ ਫਕਰਾਂ ਦੀ, ਜੈ ਵਲੀਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਮੇਲਾ ਅੱਜ ਪਿੰਡ ਢੀਂਡਸੇ ਵਿਖੇ ਹੋ ਰਿਹਾ ਆ, ਇਹ ਸਾਰੇ ਨਗਰ ਪੰਚਾਇਤ, ਐਨ ਆਰ I ਵੀਰ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਆ। ਇਹ ਮੇਲਾ ਹਰ ਸਾਲ ਹੀ ਬੜਾ ਅ, ਅ, ਬਹੁਤ ਹੀ ਭਾਗਾਂ ਭਰਿਆ ਔਰ ਬਹੁਤ ਹੀ ਸ਼ਾਨਦਾਰ ਮੇਲਾ ਹੁੰਦਾ ਆ। ਹਰ ਸਾਲ ਇਹ ਮੇਲਾ ਬੜਾ ਚੜ੍ਹਦੀ ਕਲਾ ਦੇ ਵਿੱਚ ਹੁੰਦਾ ਆ ਔਰ ਇਸ ਮੇਲੇ ਵਿੱਚ ਬੜੀ ਦੂਰੋਂ ਦੂਰੋਂ ਹੁੰਮ ਹੁਮਾ ਕੇ ਜਿਹੜੇ ਪ੍ਰੇਮੀ ਆ, ਡੇਰੇ ਦੇ ਪ੍ਰੇਮੀ ਆ, ਉਹ ਆਉਂਦੇ ਆ। ਡੇਰਾ ਬਾਬਾ ਜਾਹਰ ਵਲੀ ਬੜਾ ਮਸ਼ਹੂਰ ਮੇਲਾ ਇਹ, ਇਹ ਹਰ ਸਾਲ ਇਹ ਮੇਲਾ ਲੱਗਦਾ ਆ ਔਰ ਅਸੀਂ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਦੇ ਆ ਕਿ ਹਰ ਸਾਲ ਇਹ ਗਿਆਰਾਂ ਜੇਠ ਗਿਆਰਾਂ ਜੇਠ ਨੂੰ ਇਹ ਮੇਲਾ ਕਰਾਇਆ ਜਾਂਦਾ ਆ ਔਰ ਐਨ ਆਰ I ਵੀਰ ਬੜੇ ਚੜ੍ਹ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਂਦੇ ਆ ਤੇ ਇਹਦੇ ਵਿੱਚ ਛਿੰਝ ਵੀ ਪਵਾਈ ਜਾਂਦੀ ਆ, ਬੜਾ ਲੰਗਰ ਚੱਲਦਾ, ਛਬੀਲਾਂ ਲੱਗਦੀਆਂ ਆ, ਬਹੁਤ ਮੇਲਾ ਭਰ ਜਾਂਦਾ ਆ। ਔਰ ਇਸ ਕਰਕੇ ਬੇਨਤੀ ਕਰ ਰਹੇ ਹਾਂ ਕਿ ਅਗਲੇ ਸਾਲ ਵੀ ਇਸ ਤਰ੍ਹਾਂ ਹਮ ਹਮ ਆ ਕੇ ਦਰਸ਼ਨ ਦੇਣ ਦੀ ਕਿਰਪਾਲਤਾ। ਇਸ ਮੇਲੇ ਵਿੱਚ ਕੋਈ ਵੀ ਬੰਦਾ ਨਸ਼ਾ ਪੀ ਕੇ ਨਹੀਂ ਆਉਂਦਾ, ਕਿਉਂਕਿ ਹਰ ਸਾਲ ਮੇਲਾ ਉਹ ਘੱਟੋ ਘੱਟ ਪੰਜ ਸੱਤ ਮੇਲੇ ਮੇਰੇ ਹੱਥੀਂ ਹੋ ਚੁੱਕੇ ਆ, ਦਸ ਕੁ ਮੇਲੇ ਮੇਰੇ ਹੱਥੀਂ ਹੋ ਚੁੱਕੇ ਆ। ਕੋਈ ਵੀ ਬੰਦਾ ਇਹੋ ਜਿਹਾ ਨਹੀਂ ਇੱਥੇ ਆਉਂਦਾ ਜਿਹੜਾ ਕਿ ਨਸ਼ੇ ਪੀ ਕੇ ਆਉਂਦਾ ਹੋਵੇ। ਔਰ ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਬੱਚੇ ਨਸ਼ਾ ਪੀ ਕੇ ਮਰ ਮੁੱਕ ਜਾਂਦੇ ਆ, ਉਹ ਇਸ ਕਰਕੇ ਨਸ਼ਾ ਜਿਹੜਾ ਵਿਕਦਾ ਆ, ਉਹ ਨਸ਼ਾ ਉਹਨਾਂ ਤੇ ਠੱਲ੍ਹ ਪਾਈ ਜਾਵੇ, ਤਾਂ ਜੋ ਨਸ਼ਿਆਂ ਦੇ ਨਾਲ ਜੋ ਬੱਚੇ ਨਸ਼ਾ ਨਸ਼ਾ ਕਰਕੇ ਗਲਤਾਨ ਹੋ ਕੇ ਆਉਂਦੇ ਆ, ਉਹਨਾਂ ਤੇ ਵੀ ਪ੍ਰਸ਼ਾਸਨ ਨੂੰ ਵੱਧ ਚੜ੍ਹ ਕੇ ਨਿਗਾਹ ਰੱਖਣੀ ਚਾਹੀਦੀ ਆ ਔਰ ਨਸ਼ੇ ਬੰਦ ਹੋਣੇ ਚਾਹੀਦੇ।
ਨਸ਼ਾ ਵਿਕਦਾ ਜਿਹੜਾ, ਉਹਨੂੰ ਬੰਦ ਕੀਤਾ ਜਾਵੇ, ਨੌਜਵਾਨੀ ਦੀ ਜਾਨ ਬਚੇ।
ਹੋ ਮਾਰ ਕੇ ਨਾਰਾ ਅਲੀ ਦਾ ਬੋਲੀ ਸ਼ਿੰਦਿਆ, ਸੁਣ ਲੋ ਸਾਰੇ ਮਾਈ ਭਾਈ।
ਪੁੱਤਰ ਮਾਪੇ ਨਹੀਂ ਮਿਲਦੇ ਕਦੇ ਮੁੱਲ ਦੁਕਾਨਾਂ ਤੋਂ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਹਾਜ਼ਰੀ ਦੇ ਕੇ ਗਏ ਨੇ। ਜੇ ਚੰਗਾ ਲੱਗਾ ਤਾਂ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਯਾਰ, ਜਿੰਨੀ ਵੀ ਸੰਗਤ ਬੈਠੀ ਆ।
ਨਾ ਉਲਟ ਪੁਲਟ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਰੋਜ਼ ਆਪਾਂ ਮਿਲਦੇ ਆ, ਚਲੋ ਕੋਈ ਨਹੀਂ। ਮੇਰਾ ਨਾਂ ਰਕੇਸ਼ ਬਾਲੀ, ਉਹਨਾਂ ਰੋਹਿਤ, ਪੇਪਰ ਦੇ ਨਾਂ ਹੀ ਬਦਲੀ ਜਾਂਦੇ, ਚਲੋ ਕੋਈ ਗੱਲ ਨਹੀਂ। ਵਾਹ ਜੀ ਵਾਹ, ਕਲਾਕਾਰਾਂ ਦੀ ਦੁਨੀਆ ਚੋਂ ਮੇਰਾ ਵੀਰ ਲਾਲੀ ਮਲ ਜੀ, ਬਹੁਤ ਸਾਰਾ ਆਸ਼ੀਰਵਾਦ। ਪਵਿੱਤਰ ਦਰਬਾਰ ਦੇ ਵਿੱਚ ਸਾਰੇ
ਆਪਣਾ ਦਿੰਦੇ ਪੁੱਤ ਬਖਸ਼ਣ ਮਾਮਾ ਪੁੱਤੀਆਂ, ਬੇਭਾਗਿਆਂ ਨੂੰ ਭਾਗ ਲਾਵ, ਬੇਭਾਗਿਆਂ ਨੂੰ ਇਹ ਭਾਗ ਲਾਵਣ, ਠਾਲ ਦੇਣ ਤਕਦੀਰਾਂ ਸੁੱਤੀਆਂ।
ਤੇਰੀ ਅਜੇ ਨਾ ਆਈ ਸ਼ਕੀਨ ਵਾਰੀ। ਫਕੀਰਾਂ ਦੀ ਗੱਲ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ। ਤਾਈਓ ਖੇਡਾਂ ਖੇਡਦੇ, ਤਾਈਓ ਖੇਡਾਂ ਖੇਡਦੇ ਫਕੀਰ ਨੇ ਨਿਆਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ। ਸੌਦਾ ਏ ਸਚਾਈ ਦਾ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ। ਤਾਈਓ ਖੇਡਾਂ ਖੇਡਦੇ, ਤਾਈਓ ਖੇਡਾਂ ਖੇਡਦੇ ਫਕੀਰ ਨੇ ਨਿਆਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ। ਆਪਣੀ ਮਾਂ ਬਾਪ ਦੀ ਗੋਦ ਦੇ ਸ਼ਿੰਗਾਰ, ਮਾਲਕ ਇਹਨਾਂ ਨੂੰ ਲੰਬੀ ਲੰਬੀ ਆਰਜ਼ੂ ਦੇਵੇ, ਬਹੁਤ ਸਾਰਾ ਮਾਣ। ਮਹਾਰਾਜ ਤੁਸੀਂ ਵੈਸੇ ਆਸ਼ੀਰਵਾਦ ਦੇ ਦਿਆ ਕਰੋ। ਇਹ ਬਹੁਤ ਵੱਡਾ ਨਾਂ ਹੈ ਬੰਗੜ ਸਾਹਿਬ, ਸਾਡੇ ਪਾਸਲੇ ਵਾਲਾ ਬੰਗੜ, ਬਹੁਤ ਨਾਮਵਰ ਜਾਣੀ ਸਾਡੇ ਰਾਈਟਰ ਹੋਏ ਨੇ, ਗੀਤਕਾਰ ਬਹੁਤ ਅੱਛੇ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਛੋਟਾ ਬ੍ਰਦਰ ਬਹੁਤ ਸਾਰਾ ਮਾਣ ਕਰਕੇ ਗਿਆ, ਬਹੁਤ ਬਹੁਤ ਸ਼ੁਕਰਗੁਜ਼ਾਰ। ਜੋਤ ਨਾਲ ਜੋਤ ਜਦੋਂ ਮਿਲਦੀ ਫਕੀਰ ਦੀ, ਜੋਤ ਨਾਲ ਜੋਤ ਜਦੋਂ ਮਿਲਦੀ ਫਕੀਰ ਦੀ, ਪਾਪਾਂ ਦੇ ਪਹਾੜਾਂ ਨੂੰ ਨਜ਼ਰ ਜਾਵੇ ਚੀਰਦੀ, ਪਾਪਾਂ ਦੇ ਪਹਾੜਾਂ ਨੂੰ ਨਜ਼ਰ ਜਾਵੇ ਚੀਰਦੀ। ਜਗਤ ਜਲੰਦੇ ਵੱਲੋਂ, ਜਗਤ ਜਲੰਦੇ ਵੱਲੋਂ ਹੱਥਾਂ ਤੇ ਤਿਆਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ। ਤਾਈਓ ਖੇਡਾਂ ਖੇਡਦੇ, ਤਾਈਓ ਖੇਡਾਂ ਖੇਡਦੇ ਫਕੀਰ ਨੇ ਨਿਆਰੀਆਂ, ਰੱਬ ਨਾਲ ਲੱਗੀਆਂ ਫਕੀਰਾਂ ਦੀਆਂ ਯਾਰੀਆਂ।
ਪਾਸਲੇ ਤੋਂ ਗਿਆਰ੍ਹਵੀਂ ਵਾਲੀ ਸੱਚੀ ਸਰਕਾਰ, ਲੱਖਾਂ ਦਾ ਦਾਤਾ, ਉਸ ਦਰਬਾਰ ਸਾਈਂ ਸੱਚੀਆਂ ਸਰਕਾਰਾਂ ਮਜੀਸ਼ਾ, ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ, ਮਿਹਰਬਾਨੀ। ਯਾਰ ਵਲੀ ਜੇ ਕਰਮ ਕਮਾਮਦਾਈ, ਸੋਹਣਾ ਪੀਰ ਮੇਰਾ ਤੇ ਤਾਂ ਮੈਂ ਤਾਲਬ ਉਹਦਾ। ਓ ਇਹ ਯਾਰ ਵਲੀ ਦੀਆਂ ਪੀਰੀਆਂ ਈ।
ਬਹੁਤ ਸਾਰਾ ਪਿਆਰ, ਮਿਹਰਬਾਨੀ। ਐਸੀ ਸੱਜਣੀ ਮੈਂ ਜਾ ਵਲੀ ਸ਼ਾਹ ਫਕੀਰ ਦੀਆਂ ਪੀਰੀਆਂ ਈ। ਉਹ ਤਾਂ ਡੁੱਬਦੀਆਂ ਬੇੜੀਆਂ ਪਾਰ ਲਾਉਂਦਾ। ਓ ਐਸੇ ਸੋਹਣੇ ਹੀ ਪੀਰ ਦੀਆਂ ਪੀਰੀਆਂ। ਐਨੀ ਹਾਜ਼ਰੀ ਕਬੂਲ ਕਰਨੀ ਬਹੁਤ।
ਬਾਲੀ ਤੇ ਰਕੇਸ਼ ਬਾਲੀ ਜੀ, ਉਹਨਾਂ ਤੋਂ ਬਾਅਦ ਸਾਡੀ ਡਿਊਟ ਜੋੜੀ ਬਿਲਕੁਲ ਰੈਡੀ ਰਵੇ। ਇੱਕ ਹੋਰ ਡਿਊਟ ਬਿਲਕੁਲ ਤੁਹਾਡੇ ਏਰੀਆ ਦਾ ਮਾਣ ਹੈ, ਡਿਊਟ ਜੋੜੀ ਬਹੁਤ ਵਧੀਆ ਡਿਊਟ ਜੋੜੀ ਹੈ। ਦੋ ਡਿਊਟ ਜੋੜੀਆਂ ਸਾਡੇ ਪਾਸ ਹੈ ਤੇ ਇੱਕ ਜੋੜੀ ਹੈ ਬਹੁਤ ਵਧੀਆ, ਜੋ ਕਿ ਜਿਹਨਾਂ ਨੂੰ ਤੁਸੀਂ ਆਮ ਮੇਲਿਆਂ ਦੀ ਸ਼ਾਨ ਵਿੱਚ ਸੁਣਦੇ ਹੋ। ਬਹੁਤ ਵਧੀਆ ਬੱਕਾਪੁਰ ਤੋਂ ਹੈ, ਬਹੁਤ ਵਧੀਆ ਕੇਸ ਮੈਮੀ, ਬੀਬਾ ਸੋਨੀਆ ਮੈਮੀ, ਅਹ ਉਹ ਵੀ ਬਿਲਕੁਲ ਦਸ ਪੰਦਰਾਂ ਮਿੰਟ ਤੱਕ ਤਿਆਰ ਰਹਿਣ, ਉਹਨਾਂ ਦੀ ਵੀ ਹਾਜ਼ਰੀ ਅਹ ਲਾਉਣੀ ਹੈ ਕਿ ਡਿਊਟ ਜੋੜੀਆਂ ਵਿੱਚ ਵਿੱਚ ਲਾਈਆਂ ਜਾਣ।